ਜਿੱਥੇ ਜੀ ਕਰਦਾ ਤੁਰ ਜਾਈਦਾ। ਇਹ ਸ਼ੁਰੂਆਤ ਕਰਨ ਤੋਂ ਪਹਿਲਾਂ ਸਤਿੰਦਰ ਸਰਤਾਜ ਦਾ ਗਾਣਾ ਜਿੱਤੇ ਆ ਗਿਆ। ਤੇ ਅਸੀਂ ਚੱਲੇ ਹੈਗੇ ਆ CGC Jhanjeri, Chandigarh groups of colleges Jhanjeri ਦੇ ਵਿੱਚ ਅਸੀਂ ਚੱਲੇ ਹਾਂ। ਅੱਜ ਇਹਨਾਂ ਦਾ christmas ਦਾ ਪ੍ਰੋਗਰਾਮ ਹੈ ਤੇ ਆਪਾਂ ਕਵਰ ਕਰਾਂਗੇ ਅੰਦਰ ਕੀ ਮਾਹੌਲ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਐਂਟਰ ਆਪਾਂ ਕਰਦੇ ਹਾਂ। ਪਹਿਲੇ ਇੱਥੇ ਰੀਬਨ ਲਾਇਆ ਹੋਇਆ, ਕੱਟ ਨਿਕਲਦਾ ਸੀ ਇੱਥੋਂ ਹੀ ਸਕਦੇ ਸੀ, ਪਰ ਇਹ ਵਿਚਾਰਾ ਕਿਸੇ ਵਾਸਤੇ ਲਾਇਆ ਹੋਇਆ। ਇੱਧਰ ਦੀ ਆਈ ਜਾਂ ਥੱਲੋਂ ਦੀ ਆ ਜੀ, ਠੀਕ ਹੈ। ਹਾਂ ਚੱਲਦੇ ਹਾਂ, ਆਜੋ। ਤਿਆਰੀਆਂ ਪੂਰੀਆਂ ਨੇ, ਗੁਬਾਰੇ ਲਾਏ ਹੋਏ ਨੇ। ਤਿਆਰੀਆਂ ਹੋ ਗਈਆਂ ਸਾਰੀਆਂ?
बस चल रही है अभी।
ਚੱਲ ਰਹੀਆਂ ਅਭੀ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਗਰੇਜ਼ੀ ਵੈਸੇ ਮੇਰੀ ਥੋੜੀ ਜੀ ਵੀਕ ਆ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ। How are you enjoying here?
Yeah, I'm enjoying it.
Come and there is festival, Merry Christmas.
I feel open, bro. I'm happy being here, bro. I can't just wait to even eat the food. Yeah.
Merry Christmas.
Merry Christmas to you too.
University ਪੜ੍ਹਦੇ ਹੁੰਦੇ ਸੀ ਤਾਂ ਅਸੀਂ ਵੀ ਹੋਸਟਲਾਂ 'ਚ ਰਹਿੰਦੇ ਹੁੰਦੇ ਸੀ। ਛੁੱਟੀਆਂ ਵਾਲੇ ਦਿਨ ਘੱਟ ਹੀ ਜਾਂਦੇ ਹੁੰਦੇ ਸੀਗੇ ਘਰਾਂ ਨੂੰ, ਕਿਉਂਕਿ ਉੱਥੇ ਯਾਰ ਦੋਸਤ ਇਕੱਠੇ ਹੁੰਦੇ ਸੀ, ਆਪਣਾ ਵੱਖਰਾ ਇੰਜੋਇਮੈਂਟ ਹੁੰਦਾ ਸੀ। ਤਾਂ ਇਧਰਲੇ ਪਾਸੇ ਕੇਕ ਵੀ ਆ। ਆਹਾ, ਸਜਾਵਟਾਂ ਕੀਤੀਆਂ ਹੋਈਆਂ ਨੇ, ਗੁਬਾਰੇ ਵਾਧੂ ਸਾਰੇ ਫਲਾਏ ਹੋਏ ਨੇ। ਸੈਂਟਾ ਕਲੋਜ਼ ਜਿਹੜੀ ਕਿ ਇੱਕ ਰਵਾਇਤ ਹੈ ਕਿ ਛੋਟੇ ਬੱਚਿਆਂ ਨੂੰ ਉਹ ਤੋਹਫੇ ਵੰਡਦਾ, ਤੇ ਆਸੇ-ਪਾਸੇ ਸਜਾਵਟ ਦੇ ਤੌਰ ਤੇ ਛੋਟੇ-ਛੋਟੇ ਤੋਹਫੇ ਵੀ ਲਾਏ ਹੋਏ ਆ। ਤੇ ਇਹ ਮੁੰਡੇ ਆਪਣੀਆਂ ਫੋਟੋਆਂ ਖਿਚਾ ਰਹੇ ਨੇ। ਸੋਹਣੀ ਲਾਈਟ ਦੇ ਰਹੀ ਉਹਨੂੰ ਵੈਸੇ। ਬੱਚੇ ਇੰਜੋਏ ਕਰ ਰਹੇ ਨੇ। ਜੁੜੇ ਰਹੋ, ਹੌਲੀ ਹੌਲੀ ਸਾਰੀਆਂ ਚੀਜ਼ਾਂ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ, PunjabiLinesTV ਦੇਖਦੇ ਹੋ ਤੁਸੀਂ, ਮੈਂ ਤੁਹਾਡੇ ਨਾਲ amitkumar। ਜਿੱਥੇ ਜੀ ਕਰਦਾ ਤੁਰ ਜਾਈਦਾ। ਇਹ ਸ਼ੁਰੂਆਤ ਕਰਨ ਤੋਂ ਪਹਿਲਾਂ ਸਤਿੰਦਰ ਸਰਤਾਜ ਦਾ ਗਾਣਾ ਜਿੱਤੇ ਆ ਗਿਆ, ਤੁਸੀਂ ਜ਼ਰੂਰ ਸੁਣਿਓ। ਇਹ ਗਾਣਾ ਹੈਗਾ ਫਿਲਹਾਲ ਹਵਾਵਾਂ ਰੁਮਕਦੀਆਂ, ਜਦ ਝੱਖੜ ਝੁੱਲੂ ਵੇਖਾਂਗੇ, ਜ਼ਰੂਰ ਸੁਣਿਓ, ਰეკਮੈਂਡ ਮੈਂ ਤੁਹਾਨੂੰ ਕਰ ਰਿਹਾ ਹੈਗਾ। ਤੇ ਅਸੀਂ ਚੱਲੇ ਹੈਗੇ ਆ CGC Jhanjeri, Chandigarh groups of colleges Jhanjeri ਦੇ ਵਿੱਚ ਅਸੀਂ ਚੱਲੇ ਹਾਂ। ਉੱਥੇ ਅੱਜ ਮੈਰੀ christmas ਦਾ ਫੰਕਸ਼ਨ ਹੈ। ਨੌਜਵਾਨ ਮੁੰਡੇ ਕੁੜੀਆਂ ਉੱਥੇ ਹੋਣਗੇ ਤੇ ਪ੍ਰਦਰਸ਼ਨੀਆਂ ਵੀ ਹੋਣਗੀਆਂ, ਸ਼ਾਇਦ ਵੱਖਰੇ ਵੱਖਰੇ ਪਰਫਾਰਮੈਂਸ ਵੀ ਹੋਣਗੇ। ਇਹਦੇ ਨਾਲ ਜਿਹੜੇ ਉੱਥੇ ਦੇ ਅਧਿਆਪਕ ਹੋਣਗੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਦਾ ਉਹ ਫੰਕਸ਼ਨ ਦੇਖਦੇ ਆ। ਹਾਲਾਂਕਿ christmas ਗੋਰਿਆਂ ਦਾ ਤਿਉਹਾਰ ਆ, ਹੁਣ ਪੰਜਾਬ ਦੇ ਵਿੱਚ ਵੀ ਕਲਚਰ ਹੈ, ਇਹਨੂੰ ਮਨਾਇਆ ਜਾਂਦਾ ਤੇ ਏਡੇ ਵੱਡੇ college ਦੇ ਵਿੱਚ ਇਸ ਨੂੰ ਫੰਕਸ਼ਨ ਦੇ ਤੌਰ ਤੇ ਮਨਾਇਆ ਜਾ ਰਿਹਾ। ਤੁਹਾਨੂੰ ਦਿਖਾਵਾਂਗੇ ਉੱਥੇ, ਉੱਥੋਂ ਦਾ ਮਾਹੌਲ ਦਿਖਾਵਾਂਗੇ, ਉੱਥੇ ਕੀ ਇਨਵਾਇਰਮੈਂਟ ਹੈ, ਉੱਥੇ ਕਿਸ ਤਰ੍ਹਾਂ ਦੇ ਬੱਚੇ ਨੇ, ਮੁੰਡੇ ਕੁੜੀਆਂ ਨਾਲ ਆਪਾਂ ਗੱਲਬਾਤ ਕਰਾਂਗੇ, ਕਿਵੇਂ ਦੇਖਦੇ ਨੇ ਸਾਰਾ ਕੁਝ ਜੋ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਹੋ ਰਿਹਾ ਹੈ ਜਾਂ ਕਾਲਜਾਂ ਦਾ ਬੁਰਾ ਹਾਲ ਹੈਗਾ। ਸਰਕਾਰੀ ਕਾਲਜਾਂ ਦਾ ਦੇਖ ਲਈਏ ਤਾਂ ਬੱਚੇ ਅੱਜ ਕੱਲ੍ਹ ਬਾਹਰ ਨੂੰ ਭੱਜੇ ਚੱਲੇ ਆ। ਸਰਕਾਰੀ college ਜਿਹੜੇ ਹੈਗੇ ਆ ਉਹ ਸਿਰਫ ਨਸ਼ੇ ਕਰਨ ਵਾਲੀ ਥਾਂ ਵੀ ਬਣੀ ਜਾਂਦੇ ਹੈਗੇ ਆ ਤੇ ਖੰਡਰ ਵੀ ਬਣੀ ਜਾਂਦੇ ਹੈਗੇ ਆ। ਇਹ ਵੀ ਇੱਕ ਵੱਡਾ ਸਵਾਲ ਆ। ਪਰ ਜਿਹੜੇ ਪ੍ਰਾਈਵੇਟ college ਹੈਗੇ ਆ ਉਹ ਬੱਚਿਆਂ ਨੂੰ ਖਿੱਚ ਰਹੇ ਹੈਗੇ ਆ ਤੇ ਪੜ੍ਹਾ ਵੀ ਰਹੇ ਹੈਗੇ ਆ। ਉੱਥੋਂ ਦਾ ਮਾਹੌਲ ਦੇਖਦੇ ਆ, ਕੀ ਕਲਚਰ ਹੈਗਾ, ਸਟੱਡੀ ਦੇਖਾਂਗੇ ਉਹਨਾਂ ਦੀ ਬੱਚਿਆਂ ਦੀ ਤੇ ਬਾਕੀ ਕੀ ਕੁਛ ਨਿਕਲਦਾ। ਮੈਂ ਤੇ ਮੇਰਾ ਸਾਥੀ ਰਾਜਵਿੰਦਰ ਨਿਕਲ ਚੁੱਕੇ ਆ ਆਪਣਾ mohali ਤੋਂ CGC। ਇਹ ਮੇਰੇ ਖਿਆਲ ਲਾਂਡਰਾ ਵਾਲੇ ਪਾਸੇ ਪੈ ਜਾਂਦਾ ਹੈ ਇਹ। ਤੇ ਜਾ ਕੇ ਹੁਣ ਤੁਹਾਨੂੰ ਮਾਹੌਲ ਦਿਖਾਵਾਂਗੇ ਕੀ ਹਿਸਾਬ ਦਾ ਵਾ। ਇਹ ਇੱਧਰ ਨੂੰ ਖੱਬੇ ਜਾਵਾਂਗੇ ਰਾਜਪੁਰਾ ਪਟਿਆਲਾ ਸ਼ੁਰੂ ਹੋ ਜਾਂਦਾ, ਇੱਧਰ ਨੂੰ ਲਾਂਡਰਾ ਤੇ ਖਰੜ ਸ਼ੁਰੂ ਹੋ ਜਾਂਦਾ। ਇਹ ਅਸੀਂ ਉੱਧਰ ਦੀ ਚੱਲੇ ਆ ਜਿੱਧਰ ਦੀ ਬਨੂੜ ਵਾਲੇ ਪਾਸੇ ਨੂੰ ਚੱਲੇ ਹੈਗੇ ਆ। ਜੇ ਕਿਸੇ ਨੇ ਪਟਿਆਲੇ ਜਾਣਾ ਹੋਵੇ ਤਾਂ ਇੱਧਰ ਇਸ ਰਾਸਤੇ ਨਹੀਂ ਜਾਇਆ ਜਾ ਸਕਦਾ, ਟੋਲੋਂ ਤਾਂ ਬਚ ਜੂਗਾ। ਹਾ ਹਾ। ਚਲੋ ਹੁਣ ਇੱਥੇ ਮੌਕੇ ਤੇ ਪਹੁੰਚਦੇ ਆ, ਫਿਰ ਤੁਹਾਨੂੰ ਮਾਹੌਲ ਦਿਖਾਉਂਦੇ ਆ ਕੀ ਹਿਸਾਬ ਦਾ ਵਾ। ਦੇਖਦੇ ਆ ਇਹ ਸਟੋਰੀ ਕਿਸ ਪਾਸੇ ਨੂੰ ਚੱਲੀ ਆ। ਜਿਸ ਤਰ੍ਹਾਂ ਦੀ ਕਿਉਰਿਓਸਿਟੀ ਤੁਹਾਡੇ ਅੰਦਰ ਪੈਦਾ ਹੋਈ ਆ, ਉਹੀ ਸਵਾਲ ਜਵਾਬ ਸਾਡੇ ਅੰਦਰ ਵੀ ਹੈਗੇ ਨੇ ਕਿ ਉੱਥੇ ਜਾ ਕੇ ਕੀ ਕੀ ਹੋਊਗਾ, ਕੀ ਕੀ ਤੁਹਾਨੂੰ ਦਿਖਾ ਪਾਵਾਂਗੇ। ਵੱਧ ਤੋਂ ਵੱਧ ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਵਾਂਗੇ। ਨਾਲ ਜੁੜੇ ਰਹੋ, ਸਫ਼ਰ ਸ਼ੁਰੂ। ਤਾਂ ਪਹੁੰਚ ਗਿਆ ਸੀ chandigarh group of colleges Jhanjeri ਦੇ ਵਿੱਚ ਤੇ college ਕੈਂਪਸ ਯੂਨੀਵਰਸਿਟੀਆਂ ਦਾ ਮਾਹੌਲ ਹੀ ਵੱਖਰਾ ਹੁੰਦਾ ਹੈ। ਇੱਕ ਵਾਰ ਆਸੇ-ਪਾਸੇ ਤੁਹਾਨੂੰ ਗ੍ਰੀਨਰੀ ਵੀ ਦਿਖਾ ਦਿੰਨੇ ਆ। ਅੱਜ ਇਹਨਾਂ ਦਾ christmas ਦਾ ਪ੍ਰੋਗਰਾਮ ਹੈ ਤੇ ਆਪਾਂ ਕਵਰ ਕਰਾਂਗੇ। ਬੜੀ ਸੋਹਣੀ ਡੈਕੋਰੇਸ਼ਨ ਇਹਨਾਂ ਨੇ ਕੀਤੀ ਹੋਈ ਹੈ। ਵਿਦੇਸ਼ੀ ਬੱਚੇ ਇੱਥੇ ਪੜ੍ਹਦੇ ਨੇ, ਇੱਥੇ ਆ ਕੇ ਦਾਖਲੇ ਲੈਂਦੇ ਨੇ ਤੇ ਉਹਨਾਂ ਦੇ ਲਈ christmas ਦਾ ਤਿਉਹਾਰ ਖਾਸ ਹੋ ਜਾਂਦਾ ਹੈ ਤੇ ਉਹ ਅੰਦਰ ਕੀ ਮਾਹੌਲ ਹੈ ਉਹ ਵੀ ਤੁਹਾਨੂੰ ਦਿਖਾਵਾਂਗੇ। ਐਂਟਰ ਆਪਾਂ ਕਰਦੇ ਹਾਂ, ਸਾਰਾ ਕੁਝ ਦੇਖਦੇ ਹਾਂ ਕਿ ਕਿਵੇਂ ਬੱਚਿਆਂ ਨੇ ਅੰਦਰ ਪ੍ਰਬੰਧ ਕੀਤੇ ਨੇ। ਮੈਰੀ christmas ਤਿਉਹਾਰ ਗੋਰਿਆਂ ਦਾ ਤੇ ਇੱਥੇ ਮਨਾਇਆ ਜਾ ਰਿਹਾ ਕਿਉਂਕਿ ਇੱਥੇ ਵਿਦੇਸ਼ੀ ਬੱਚੇ ਵੀ ਪੜ੍ਹਦੇ ਨੇ ਤੇ ਕਿਸ ਤਰ੍ਹਾਂ ਦੇ ਅੰਦਰ ਪ੍ਰਬੰਧ ਨੇ। ਮੈਨੇਜਮੈਂਟ ਵਾਲੇ ਵੀ ਆਣਗੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਕੀ ਸੁਨੇਹਾ ਹੈ ਵਿਦੇਸ਼ੀ ਬੱਚਿਆਂ ਨੂੰ। ਬੜੀਆਂ ਆਪਣੇ ਵਤਨੋਂ ਇੱਧਰ ਵਤਨ ਆਏ ਨੇ, ਪਰਦੇਸੀ ਕਹਿ ਸਕਦੇ ਹਾਂ, ਜਿਵੇਂ ਆਪਣੇ ਪੰਜਾਬੀ ਵੀ ਜਾਂਦੇ ਹੁੰਦੇ ਨੇ, ਉਹ ਵੀ ਵਿਚਾਰੇ ਪਰਦੇਸ ਆਏ ਨੇ, ਆਪਣਾ ਦੇਸ਼ ਛੱਡ ਕੇ ਆਏ ਨੇ। ਤੇ ਅੰਦਰ ਚੱਲਦੇ ਹਾਂ, ਅੰਦਰ ਕੀ ਹਿਸਾਬ ਕਿਤਾਬ ਆ। ਪਹਿਲਾਂ ਇੱਥੇ ਰੀਬਨ ਲਾਇਆ ਹੋਇਆ, ਕੱਟ ਨਿਕਲਦਾ ਸੀ ਇੱਥੋਂ ਹੀ ਸਕਦੇ ਸੀ, ਪਰ ਇਹ ਵਿਚਾਰਾ ਕਿਸੇ ਵਾਸਤੇ ਲਾਇਆ ਹੋਇਆ। ਇੱਧਰ ਦੀ ਆਈ ਜਾਂ ਥੱਲੋਂ ਦੀ ਆ ਜੀ, ਠੀਕ ਹੈ। ਹਾਂ ਚੱਲਦੇ ਹਾਂ, ਆਜੋ। ਤਿਆਰੀਆਂ ਪੂਰੀਆਂ ਨੇ, ਗੁਬਾਰੇ ਲਾਏ ਹੋਏ ਨੇ, ਆਪਣੇ ਆਪਣੇ ਢੰਗ ਤਰੀਕੇ ਦੇ ਨਾਲ ਸਜਾਵਟ ਕੀਤੀ ਹੋਈ ਹੈ। ਬੱਚੇ ਪ੍ਰੈਪਰੇਸ਼ਨ ਕਰ ਰਹੇ ਨੇ, ਖਾਣ ਪੀਣ ਨੂੰ ਵੀ ਵਾਹਵਾ ਇਹਨਾਂ ਦੇ ਵੱਲੋਂ ਸ਼ਾਇਦ ਆਪ ਹੀ ਬਣਾਇਆ ਗਿਆ। ਪਲਮ ਕੇਕਸ ਬਣਾਏ ਗਏ ਨੇ, ਐਨਰਜੀ ਬਾਲਸ ਬਣਾਈਆਂ ਗਈਆਂ ਨੇ। ਇੱਧਰਲੇ ਪਾਸੇ ਵੀ ਕੁਛ ਨਾ ਕੁਛ ਬਣਾਇਆ ਗਿਆ। ਚਾਟ ਦਾ ਵੈਸੇ ਇੱਥੇ ਸਾਈਨ ਲੱਗਿਆ, ਮਿਕਸ ਵੈਜ ਸੂਪ ਇੱਥੇ ਬੱਚਿਆਂ ਨੇ ਆਪ ਬਣਾਇਆ, ਆਪ ਤਿਆਰ ਕੀਤਾ ਹੈ। ਤੇ ਅੱਗੇ ਫਰੂਟ ਚਾਟ ਵੀ ਪਈ ਆ। ਅੱਗੇ ਇਹ ਕੀ ਪਏ ਨੇ, ਗੁਆਵਾ ਸ਼ਾਟਸ ਵੀ ਪਏ ਨੇ। ਇਹ ਆਪਣੇ ਆਪ ਦੇ ਵਿੱਚ ਇਹਨਾਂ ਨੇ ਤਿਆਰੀਆਂ ਕੀਤੀਆਂ ਹੋਈਆਂ ਨੇ। ਗੱਲਬਾਤ ਕਰਨ ਦੀ ਦੇਖਦੇ ਹਾਂ ਕੀ ਕਹਿੰਦੇ ਨੇ। ਤਿਆਰੀਆਂ ਹੋ ਗਈਆਂ ਸਾਰੀਆਂ?
बस चल रही है अभी।
चल रही है अभी। कैसे देख रहे हो फेस्टिवल को? मैरी christmas मनाया जा रहा है यहाँ।
बहुत अच्छे तरीके से हमारे डिपार्टमेंट ने ये स्टॉल लगाया और हमने ही खुद सारी कुकिंग करी है।
कौन सा डिपार्टमेंट आपका?
न्यूट्रिशन एंड डाइटेटिक्स का।
ओके, तो इसीलिए आपने ये mix veg soup, healthy healthy चीजें लगाई हैं।
हाँ जी, हाँ जी, हेल्दी हेल्दी चीज़ें लगाई है।
जो हमारे भी बच्चे जाते हैं पंजाब से बाहर, यहाँ से यहाँ पे भी आए हुए हैं, अपना देश छोड़ के परदेश आए हुए हैं, उनके लिए उनका ये त्योहार।
हाँ जी, हाँ जी, बिल्कुल, उन्हीं के लिए स्पेशली हम ऑर्गेनाइज कर रहे हैं ताकि उनको फील ना हो।
जैसे वो सेलिब्रेट करते हैं, हमने वैसे ही करने की कोशिश करी है।
ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਬੱਚੇ ਲੱਗੇ ਹੋਏ ਨੇ ਇੱਥੇ ਤੇ ਆਪਣੇ ਆਪ ਦੇ ਵਿੱਚ ਇੱਕ ਸੋਹਣਾ ਜਿਹਾ ਕੈਂਪਸ ਦਾ ਮਾਹੌਲ ਹੈ। ਵਿਦੇਸ਼ੀ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਆਪਣੇ ਤਰੀਕੇ ਦੇ ਨਾਲ ਇੱਥੇ ਇੰਜੋਏ ਕਰ ਰਹੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਗਰੇਜ਼ੀ ਵੈਸੇ ਮੇਰੀ ਥੋੜੀ ਜੀ ਵੀਕ ਆ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ। So hello, how are you enjoying here?
Yeah, I'm enjoying here.
How are you feeling? You are far from home and here you come and there is festival, Merry Christmas.
I feel open, bro. I'm happy being here, bro. I can't just wait to even eat the food.
You miss your home?
Home, not really.
Not really. Your family?
Blow me away.
Your family?
Yeah, I miss my family, of course.
Yeah.
Yeah, I really do.
So on festivals there's a get together and you are away from them here.
Yeah, I am away from them, but they're happy because I'm here, and I'm happy because I'm here.
Yeah.
Yeah.
Merry Christmas.
Merry Christmas to you too.
So ਤੁਸੀਂ ਦੇਖਿਆ ਇਹ ਬੱਚੇ ਇੱਥੇ ਆਪਣੇ ਤਿਉਹਾਰ ਦੇ ਵਿੱਚ ਨੇ, ਭਾਵੇਂ ਘਰੋਂ ਦੂਰ ਨੇ ਕਹਿੰਦੇ, ਪਰ ਇੱਥੇ ਰਹਿ ਕੇ ਸਾਨੂੰ ਇੰਨਾ ਆਨੰਦ ਆ ਰਿਹਾ ਕਿ ਘਰਦਿਆਂ ਦੀ ਵੀ ਇੰਨੀ ਯਾਦ ਨਹੀਂ ਆਉਂਦੀ ਵੀ ਪਿੱਛੋਂ ਘਰ ਦੀ ਇੰਨੀ ਯਾਦ ਨਹੀਂ ਆਉਂਦੀ ਵੀ। ਜਦੋਂ ਵੀ ਅਸੀਂ college ਯੂਨੀਵਰਸਿਟੀ ਪੜ੍ਹਦੇ ਹੁੰਦੇ ਸੀ ਤਾਂ ਅਸੀਂ ਵੀ ਹੋਸਟਲਾਂ 'ਚ ਰਹਿੰਦੇ ਹੁੰਦੇ ਸੀ। ਛੁੱਟੀਆਂ ਵਾਲੇ ਦਿਨ ਘੱਟ ਹੀ ਜਾਂਦੇ ਹੁੰਦੇ ਸੀਗੇ ਘਰਾਂ ਨੂੰ, ਕਿਉਂਕਿ ਉੱਥੇ ਯਾਰ ਦੋਸਤ ਇਕੱਠੇ ਹੁੰਦੇ ਸੀ, ਆਪਣਾ ਵੱਖਰਾ ਇੰਜੋਇਮੈਂਟ ਹੁੰਦਾ ਸੀ। ਤਾਂ ਇਧਰਲੇ ਪਾਸੇ ਕੇਕ ਵੀ ਆ, ਆਹ ਆਹ ਕੇਕ ਕੱਟਿਆ ਜਾਊਗਾ, ਇਹ ਕੇਕ ਇਧਰਲੇ ਪਾਸੇ ਕੱਟਿਆ ਜਾਊਗਾ। ਜਵਾਕ ਫੋਟੋ ਫੋਟੋ ਵੀ ਖਿਚਾਈ ਜਾਂਦੇ ਨੇ। ਪਿੱਛੇ ਸੈਂਟਾ ਕਲੋਜ਼ ਜੀ ਨੇ, ਗੋਰਿਆਂ ਦਾ ਬਾਬਾ ਵੀ ਇਹਨੂੰ ਕਹਿ ਦਿੰਦੇ ਆ। ਤੇ ਇਹ ਹਾਲ ਤੁਸੀਂ ਇਸੇ ਦੇਖੋ ਕਿ ਸੋਹਣੀਆਂ ਸੋਹਣੀਆਂ ਇਹ ਡੈਕੋਰੇਸ਼ਨਾਂ ਅੰਦਰ ਕੀਤੀਆਂ ਹੋਈਆਂ ਨੇ, ਸੋਹਣੇ ਸੋਹਣੇ ਸਜਾਵਟਾਂ ਕੀਤੀਆਂ ਹੋਈਆਂ ਨੇ, ਗੁਬਾਰੇ ਵਾਧੂ ਸਾਰੇ ਫਲਾਏ ਹੋਏ ਨੇ। ਸੈਂਟਾ ਕਲੋਜ਼ ਜਿਹੜੀ ਕਿ ਇੱਕ ਰਵਾਇਤ ਹੈ ਕਿ ਛੋਟੇ ਬੱਚਿਆਂ ਨੂੰ ਉਹ ਤੋਹਫੇ ਵੰਡਦਾ, ਤੇ ਆਸੇ-ਪਾਸੇ ਸਜਾਵਟ ਦੇ ਤੌਰ ਤੇ ਛੋਟੇ-ਛੋਟੇ ਤੋਹਫੇ ਵੀ ਲਾਏ ਹੋਏ ਆ। ਤੇ ਇਹ ਮੁੰਡੇ ਆਪਣੀਆਂ ਫੋਟੋਆਂ ਖਿਚਾ ਰਹੇ ਨੇ। ਸੋਹਣੀ ਲਾਈਟ ਦੇਤੀ ਉਹਨੂੰ, ਵੈਸੇ ਫੋਟੋ ਚੰਗੀ ਅੱਜ। ਤਾਂ ਇਹ ਮਾਹੌਲ ਹੈ। ਇੱਧਰਲੇ ਪਾਸੇ ਐਡਮਿਨਿਸਟ੍ਰੇਸ਼ਨ ਹੈ, ਬੈਠਦੇ ਨੇ ਜਿੱਥੋਂ ਪ੍ਰਬੰਧ ਤੋਰਦੇ ਨੇ, ਤੇ ਇਸ ਐਡਮਿਨਿਸਟ੍ਰੇਸ਼ਨ ਬਲਾਕ ਸੈਂਟਰ ਪੋਰਟ ਦੇ ਵਿੱਚ ਇੱਥੇ ਇਹ ਫੰਕਸ਼ਨ ਚੱਲ ਰਿਹਾ। ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਅੱਗੇ ਕੀ ਕੁਛ ਇੱਥੇ ਹੋਊਗਾ। ਕੇਕ ਕੱਟ ਸੈਰੇਮਨੀ ਵੀ ਹੋਊਗੀ, ਉਸ ਤੋਂ ਬਾਅਦ ਸ਼ਾਇਦ ਆਫੀਸ਼ੀਅਲਸ ਵੀ ਇੱਥੇ ਆ ਕੇ ਖਾਣਗੇ ਪੀਣਗੇ ਤੇ ਉਦੋਂ ਦੇਖਾਂਗੇ ਕੀ ਤਰੀਕਾ ਉਹਨਾਂ ਦਾ ਰਹਿੰਦਾ। ਬੱਚੇ ਇੰਜੋਏ ਕਰ ਰਹੇ ਨੇ, ਜੁੜੇ ਰਹੋ, ਹੌਲੀ ਹੌਲੀ ਸਾਰੀਆਂ ਚੀਜ਼ਾਂ ਦਿਖਾਉਂਦੇ ਆ।